ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਦਾ, ਤੁਹਾਡਾ ਸਵਾਗਤ ਆ ਫਿਰ ਤੋਂ ਆਪਣੀ ਨਵੀਂ ਵੀਡੀਓ ਦੇ ਵਿੱਚ। ਮਿੱਤਰੋ, ਆਪਣਾ ਪਿੰਡ ਆ Mehta, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ। ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਵੀਰੇ ਛੇ ਨਗ ਨੇ, ਛੇ ਨਗ ਪੂਰੇ ਟੌਪ ਦੇ ਆਲਾ ਕੁਆਲਿਟੀ ਦੇ ਕੱਟੀਆਂ ਗਈਆਂ। ਪਹਿਲਾਂ ਤਾਂ ਵੀਰੇ ਆਹ ਕੱਟੀ ਦੇ ਨਿਗਾਹ ਮਰਵਾ ਦੇ, ਜੈਡ ਬਲੈਕ ਕੱਟੀ ਆ, ਬਹੁਤ ਸੋਹਣੀ ਆ ਤੇ ਉਮਰ ਇਹਦੀ ਅੱਠ ਮਹੀਨੇ ਆ।
ਠੀਕ ਹੈ ਜੀ।
ਤੇ ਕੱਟੀ ਦੇਖ ਬਾਈ, ਮੂੰਹ ਮਾ ਦੇਖ ਤੇ ਤੇ ਤੈਨੂੰ ਪਿੱਛੋਂ ਥਣਾਂ ਦੀ ਜੱਜਮੈਂਟ ਵੀ ਕਰਾਉਣੇ ਆ।
ਜੈਡ ਬਲੈਕ ਸ਼ਾਹ ਕਾਲੀ ਆ ਗਈ ਨਾ।
ਜੈਡ ਬਲੈਕ ਸਾਹ ਕਾਲੀ, ਸਿਕੰਦਰ ਲక్ష్ਮੀ ਡੇਰੇ ਦੇ ਸਿਕੰਦਰ ਦੀ ਸੀਮਨ ਦੀ ਕੱਟੀ ਆ।
ਇੱਕ ਮਿੰਟ, ਇੱਕ ਛੱਡ ਛੱਡ ਇੱਕ ਛੱਡ ਦੇ, ਛੱਡ ਦੇ, ਛੱਡ ਦੇ। ਇੱਕ ਮਿੰਟ, ਇੱਕ ਮਿੰਟ, ਦਿਖਾ ਦੇਣਾ ਥਾਣ ਤੁਹਾਨੂੰ, ਚੈੱਕ ਕਰੋ ਮਿੱਤਰੋ।
ਤੇ
ਲੈ ਕਿਆ ਬਾਤਾਂ ਯਾਰ ਹਨਾ।
ਇਹਦੇ ਤੁਹਾਨੂੰ ਨਾ ਇੱਕ ਵੀ ਬਾਲ ਚਿੱਟਾ ਭਾਲ ਕੇ ਵੀ ਦਿਖਾ ਦਿਓ ਜੀ।
ਹੂੰ ਲక్ష్ਮੀ ਡੇਅਰੀ ਫਾਰਮ ਸਿਕੰਦਰ ਵੱਲੋਂ ਦੀ ਕੱਟੀ ਹੈ।
ਸਿਕੰਦਰ ਬੁੱਲ ਦੀ।
ਇਹ ਮਾਲ ਤੋਂ ਕਿੰਨਾ ਕੁ ਹੈਗਾ?
ਮਾਂ ਦਾ ਬਾਈ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਹੈਗਾ। ਬਾਕੀ ਆਪਾਂ ਤੋਂ ਇਹ ਨਹੀਂ ਕਿਹਾ ਜਾਂਦਾ ਸੌ ਟਰਪੈਲ, ਜਿਵੇਂ ਦੋ ਸੌ ਗ੍ਰਾਮ ਉੱਪਰ ਨਹੀਂ, ਜੇ ਆਪਾਂ ਕੱਢ ਹੀ ਦਿੰਦੇ ਦੋ ਸੌ ਗ੍ਰਾਮ ਤਾਂ ਜੇ ਹੋਵੇ ਵੀ।
ਹੂੰ ਹੂੰ ਦੋ ਨੰਬਰ।
ਦੋ ਨੰਬਰ ਕੱਟੀ ਬਾਈ, ਇਹ ਵੀ ਆਪਾਂ ਵੈਸੇ ਡੈਰੀ ਚੋਂ ਲਿਆਂਦੀ ਸੀਗੀ।
ਹੂੰ
ਕੱਟੀ ਪੂਰੀ ਸ਼ਕੀਨ ਆ, ਝੋਲੀ ਇਹਦੀ ਵੀ ਚੈੱਕ ਕਰਾ ਦੇ ਬਾਈ।
ਠੀਕ ਹੈ,
ਦੇਖ ਬਾਈ,
ਚੰਗੀ ਆ ਨਾ ਕੱਦ ਕਾਠ ਵਾਲੀ ਨਾ।
ਪੂਰੀ ਚੰਗੀ ਕੱਦ ਕਾਠ ਦੀ, ਮੈਂ ਸਾਲ ਦੀ ਉਮਰ ਹੈ ਇਹਦੀ ਕੱਟੀ ਦੀ, ਝੋਲੀ ਦੱਸਦੀ ਹੈ ਬਾਈ ਚੰਗੇ ਸੀਮਨ ਦੀ ਹੈ, ਜਾਨੀ ਕਿ ਵੀ ਊਂ ਤੁਸੀਂ ਆ।
ਹੂੰ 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 ਸ਼ਾਹ ਕਾਲੂ ਇਹ ਹੈਗੀ ਬਸ ਅੱਧਾ ਕੁ ਇੰਚ ਪੂਛ ਚਿੱਟੀ ਮਸਾਂ ਹੀ ਆ, ਬਾਕੀ ਸਾਰੀ ਸ਼ਾਹ ਕਾਲੀ ਆ ਗਈ।
ਹਾਂ ਹਾਂਜੀ ਵੀ ਪਤਾ ਕੀ ਗੱਲ ਆ, ਹੁਣ ਬਈ ਸੀਮਨ ਦਾ ਕੰਮ ਹੈਗਾ, ਹਰੇਕ ਪਿੰਡਾਂ 'ਚ ਡਾਕਟਰ ਬਹੁਤ ਨੇਗੇ ਤੇ ਸੀਮਨ ਨਾਲ ਚੰਗੇ ਬੱਚੇ ਆਉਂਦੇ ਹੈਗੇ।
ਹੂੰ ਬਿਲਕੁਲ ਬਿਲਕੁਲ।
ਪਹਿਲਾਂ ਹੁਣ ਝੋਟੇ ਆਉਂਦੇ ਸੀ, ਤੈਨੂੰ ਪਤਾ ਸਿੰਗਾਂ ਸੁੰਗਾਂ ਦਾ ਜੱਜਮੈਂਟ ਨਹੀਂ, ਸਿੰਗਾਂ ਵਾਲਾ ਖਿੰਦਰੇ ਸਿੰਗਾਂ ਵਾਲੀਆਂ ਝੋਟੀਆਂ ਖੜੀਆਂ ਹੁੰਦੀਆਂ ਹਰੇਕ ਦੇ ਘਰੇ, ਤੇ ਹੁਣ ਬਈ ਪੂਰੇ ਸੋਹਣੇ ਬੱਚੇ ਹੁੰਦੇ ਨੇਗੇ।
ਹੂੰ ਹੂੰ
ਆਹ ਕੱਟੀ ਦੀ ਬਈ ਪੌਣੇ ਦੋ ਸਾਲ ਉਮਰ ਹੋਊਗੀ
ਠੀਕ ਹੈ ਜੀ।
ਤੇ ਸਿੰਗ ਸੁੰਗ ਇਹਦਾ ਦੇਖ ਲੈ ਬਾਈ ਕਿੰਨੀ ਸੋਹਣੀ ਆ ਤੇ ਸ਼ਾਹ ਕਾਲੀ ਕੱਟੀ ਆ।
ਜਮਾ ਸਮੀ ਵਾਲੀ ਪੂਰੀ ਫੁੱਲ ਹੈ।
ਤਿੰਨ ਤੋਂ ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਕੱਟੀ ਸੀਮਨ ਲਈ ਇਹ ਵੀ ਤਿਆਰ ਆ ਬਾਈ।
ਠੀਕ ਹੈ ਜੀ।
ਬਾਕੀ ਆਪਦੀ ਸਮਾਈ ਆ ਬੰਦੇ ਦੀ, ਜੇ ਹੁਣ ਅਗਲੇ ਨੇ ਦੋ ਸਾਲ ਲਾ ਸਕਦਾ ਇਹਦੇ ਤੇ, ਤੇ ਤਿੰਨ ਮਹੀਨੇ ਵਿੱਚ ਵੀ ਹੋ ਜਾਂਦਾ, ਠੀਕ ਆ ਨਾ, ਉਹ ਕਰਮਾਂ ਦੇ ਕੰਮ ਆ ਜਾਂਦਾ, ਬਾਕੀ ਅਗਲੇ ਦੀ ਮਿਹਨਤ ਤੇ ਕੰਮ।
ਸਮਝ। ਹੂੰ ਚਾਰ ਨੰਬਰ।
ਚਾਰ ਨੰਬਰ ਆਪਣੇ ਕੋਲ ਗੋਲਡਨ ਗੋਲਡਨ ਬੂਰੀ ਬਾਈ, ਸਵਾ ਦੋ ਸਾਲ ਉਮਰ ਹੈ ਇਹਦੀ।
ਠੀਕ ਹੈ, ਠੀਕ ਹੈ ਜੀ।
ਝੋਟੀ ਦੇਖ ਵੀਰੇ,
ਹੂੰ
ਪੂਰੀ ਚੰਗੀ ਆ, ਸਮੀ ਪਲੀ ਆ, ਸੀਮਨ ਦੇ ਇਸ ਟਾਈਮ ਤਿਆਰ ਆ।
ਠੀਕ ਹੈ ਜੀ। ਕਿੰਨੀ ਉਮਰ ਦੀ ਹੈਗੀ?
ਇਹ ਦੋ ਸਾਲ ਤੋਂ ਉੱਪਰ ਹੀ ਆ ਬਾਈ।
ਦੋ ਸਾਲ ਤੋਂ ਮਹੀਨਾ ਵੀਹ ਉੱਤੀ ਹੈਗੀ।
ਹਾਂ, ਪੂਰੀ ਸਮੀ ਪਲੀ ਕੱਟੀ ਆ।
ਠੀਕ ਹੈ ਜੀ।
ਤੇ ਜਿਹੜੇ ਵੀ ਕਿਸਾਨ ਭਰਾ ਨੂੰ ਬੂਰੀ ਦਾ ਸ਼ੌਂਕ ਆ ਤਾਂ ਬੂਰੀ ਵਾਲਾ ਵੀ ਆਪਣੇ ਨਾਲ ਸੰਪਰਕ ਕਰ ਲੇ।
ਹਾਂ।
ਤੇ ਇੱਕ ਆਹ ਕੱਟੀ ਆ ਗਈ ਪੰਜਵੇਂ ਨੰਬਰ ਤੇ, ਡੇਢ ਸਾਲ ਉਮਰ ਇਹਦੀ, ਡੇਢ ਸਾਲ ਉਮਰ ਆ ਤੇ ਕੱਟੀ ਪੂਰੀ ਸ਼ੌਕੀਨ ਆ ਤੇ ਸਿੰਗ ਸੁੰਗ ਦੇਖ ਵੀਰੇ।
ਹੂੰ
ਇਹਦਾ ਆਪਾਂ ਵੀਡੀਓ ਦੇ ਵਿੱਚ ਹੀ ਰੇਟ ਕਰਾਂਗੇ।
ਕਿੰਨਾ ਰੇਟ ਆ ਕੱਟੀ ਦਾ?
ਇਹਦਾ ਹਾਂ ਨਾ ਬਾਈ ਸਤਾਈ ਹਜ਼ਾਰ ਦੀ ਦੇ ਦਾਂਗੇ।
ਇਹ ਕੱਟੀ ਡੇਢ ਸਾਲ ਦੀ ਕੱਟੀ ਸਤਾਈ ਹਜ਼ਾਰ ਰੁਪਏ ਚ।
ਹਾਂ ਨੈਟ। ਹਾਂਜੀ, ਪੂਰੀ ਸੋਹਣੀ ਕੱਟੀ ਆ।
ਸਿੰਗਾਂ ਸਮਾਂ ਮਿੱਤਰ ਤੁਸੀਂ ਚੈੱਕ ਕਰ ਲਓ, ਸਿੰਗਾਂ ਦੇ ਪੂਰੇ ਸ਼ੌਕੀਨ ਹੈ ਪਿਆ ਨਹੀਂ ਰੱਤੀ ਭਰ ਵੀ ਕਿਸੇ ਗੱਲ ਦੀ ਕਮੀ ਹੈਗੀ।
ਹਾਂਜੀ, ਪੂਰੀ ਸ਼ੌਕੀਨ ਕੱਟੀ ਆ ਬਾਈ।
ਹੂੰ ਸ਼ੌਕੀਨ ਆ ਕੱਟੀ ਲੈ। ਹੂੰ ਤੇ ਬਾਈ ਤੁਹਾਨੂੰ ਥਾਣ ਦਿਖਾ ਦਿਆਂ।
ਥਾਣ ਦਿਖਾ ਦੇ ਵੀਰੇ ਦੇ ਨੇੜੇ ਹੋ ਕੇ,
ਹੂੰ ਲੈ ਚੈੱਕ ਕਰ ਲਓ ਤੇ ਥਾਣ ਤੁਹਾਨੂੰ ਚੰਗੇ ਥਾਣ ਹੈਗੇ।
ਚੰਗੇ ਥਾਣ ਨੇ। ਇੱਕ ਆਹ ਕੱਟੀ ਆ ਬਾਈ, ਇਹਦੇ ਮਾੜੀ ਜੀ ਬਿੰਦੀ ਆ,
ਹੂੰ ਥਣਾ ਚ ਨਾ ਬੈਲੀ ਸਾਈਡ ਤੇ ਦੇਖ ਸਕਦੇ ਹੋ ਮਿੱਤਰੋ, ਛੋਟਾ ਨਿਸ਼ਾਨ ਜਾਗਾ ਬਟਨ ਜਾ।
ਹਾਂਜੀ, ਉਹ ਬਿੰਦੀ ਜ਼ਰੂਰ।
ਤੇ ਕਿੰਨੀ ਕੁ ਉਮਰ ਦੀ ਆ?
ਤੇ ਕੱਟੀ ਇਹ ਵੀ ਸ਼ਕੀਨ ਬਹੁਤ ਆ ਗਈ। ਇਹ ਬਾਈ ਸੱਤ ਤੋਂ ਅੱਠ ਮਹੀਨੇ ਦੇ ਵਿੱਚ ਵਿੱਚ ਆ ਗਈ।
ਸੱਤ ਕੁ ਇਹਨਾਂ ਦੀ ਕੱਟੀ ਹੋਣੀ ਹੈਗੀ।
ਹਾਂਜੀ, ਇਹਦਾ ਰੇਟ ਵੀ ਆਪਾਂ ਫੋਨ ਤੇ ਹੀ ਕਰ ਦਿੰਨੇ ਆ। ਇਹ ਗਿਆਰਾਂ ਹਜ਼ਾਰ ਦੀ ਆਪਾਂ ਦੇਣੀ ਦੇਣੀ ਆ।
ਗਿਆਰਾਂ ਹਜ਼ਾਰ ਦੀ।
ਤੇ ਆਹ ਕੱਟੀ ਦਾ ਵੀ ਤੁਹਾਨੂੰ ਰੇਟ ਵੀਡੀਓ ਦੇ ਵਿੱਚ ਹੀ ਕਰ ਦਿੰਨੇ ਆ। ਇਹ ਛੱਤੀ ਕਰਾ ਲਾ, ਅਠੱਤੀ ਕਰਾ ਲਾ, ਛੱਤੀ ਹਜ਼ਾਰ ਦੀ ਦੇ ਦਾਂਗੇ।
ਛੱਤੀ ਹਜ਼ਾਰ ਰੁਪਏ ਦੀ। ਤਿੰਨ ਨੰਬਰ, ਦੋ ਨੰਬਰ,
ਠੀਕ ਹੈ ਜੀ। ਦੋ ਨੰਬਰ ਇਹ ਵੀ ਬਾਈ ਸਤਾਈ ਹਜ਼ਾਰ ਰੁਪਏ ਦੀ ਕੱਟੀ ਦੇ ਦਾਂਗੇ। ਬਾਕੀ ਦਾ ਤੁਹਾਨੂੰ ਫੋਨ ਤੇ ਆਪਣੇ ਨਾਲ ਸੰਪਰਕ ਕਰ ਲਓ ਫੇਰ ਦੇ ਰੇਟ ਦਾ।
ਇੱਕ ਨੰਬਰ ਕੱਟੀ ਦਾ ਤੇ ਬੂਰੀ ਦਾ ਫੋਨ ਤੇ ਹੋ ਜਾਊਗਾ।
ਹਾਂਜੀ, ਆਹ ਸਤਾਈ ਹਜ਼ਾਰ ਦੀ ਹੈ ਵੀਰੇ।
ਦੋ ਨੰਬਰ ਠੀਕ, ਸਵਾ ਕੁ ਸਾਲ ਦੀ ਕੱਟੀ ਲਗਭਗ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਜਿਹੜੇ ਵੀ ਸੱਜਣ ਮਿੱਤਰ ਨੂੰ ਆਪਣੀਆਂ ਕੱਟੀਆਂ ਪਸੰਦ ਆਈਆਂ ਜਾਂ ਆਪਣੇ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ, ਆਪਣੀਆਂ ਨਵੀਆਂ ਤੋਂ ਨਵੀਆਂ ਵੀਡੀਓ ਆਉਂਦੀਆਂ ਰਹਿੰਦੀਆਂ, ਤਾਂ ਆਪਣਾ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤਾਂ ਆਪਾਂ ਨੂੰ ਦੱਸਿਆ ਕਰਿਆ ਆਪਾਂ ਵੀ ਹੋਰ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੇ ਚੰਗੇ ਤੋਂ ਚੰਗੇ ਕੱਟੀਆਂ ਲੈ ਕੇ ਤੁਹਾਡੇ ਅੱਗੇ ਪੇਸ਼ ਕਰ ਸਕੀਏ। ਧੰਨਵਾਦ ਜੀ ਜਿਹੜਾ ਵੀਡੀਓ ਨੂੰ ਇੰਨਾ ਪਿਆਰ ਬਖਸ਼ਦੇ ਹੋ। ਸਤਿ ਸ਼੍ਰੀ ਅਕਾਲ। ਆਪਣਾ ਸੰਪਰਕ ਨੰਬਰ ਦੁਬਾਰਾ ਫੇਰ ਦੱਸ ਦਿੰਦੇ ਹਾਂ, ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ, ਸਕਰੀਨ ਤੇ ਵੀ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।